ਸਤਿ ਸ਼੍ਰੀ ਅਕਾਲ ਜੀ। ਧੀਆਂ ਤੋਂ ਮਾਪਿਆਂ ਦੇ ਫਿਕਰਮੰਦ ਚਿਹਰੇ ਦੇਖੇ ਨਹੀਂ ਜਾਂਦੇ। ਜੋਤੀ ਸਭ ਤੋਂ ਵੱਧ ਉਦੋਂ ਕਮਜ਼ੋਰ ਪੈ ਜਾਂਦੀ ਹੈ ਜਦੋਂ ਉਹਨਾਂ ਨੂੰ ਚਿੰਤਾ ਫਿਕਰ ਵਿੱਚ ਵੇਖਦੀ। ਉਦੋਂ ਲੱਗਦਾ ਜਿਵੇਂ ਸਾਡੇ ਤੋਂ ਵੱਧ ਬੇਵੱਸ ਕੋਈ ਵੀ ਨਹੀਂ। ਖੈਰ, ਜਦੋਂ ਛੋਟੇ ਸੀ ਤਾਂ ਜੋਤੀ ਵੀ ਬੇਚਿੰਤ ਬੇਫਿਕਰ ਸੀ। ਬਚਪਨਾ ਸੀ, ਕੁਝ ਨਹੀਂ ਸਮਝਦੇ ਸੀ, ਨਾ ਦੁੱਖ ਤਕਲੀਫ ਨਾ ਮਜਬੂਰੀ, ਬਸ ਖੇਡਣ ਵਿੱਚ ਹੀ ਸਮਾਂ ਲੰਘਾ ਦਿੰਦੇ। ਜਦੋਂ ਫਿਰ ਹੁਣ ਪਿਓ ਦਾ ਦੁੱਖ ਸਮਝਣ ਦਾ ਵੇਲਾ ਆਇਆ, ਉਹਦੀ ਫਿਕਰਮੰਦੀ ਵਿੱਚ ਫਿਕਰ ਕਰਨ ਦਾ ਸਮਾਂ ਆਇਆ, ਹੌਸਲਾ ਦੇਣ ਦਾ ਵਕਤ ਆਇਆ ਤਾਂ ਮਾੜੀ ਕਿਸਮਤ ਜੋਤੀ ਦੀ, ਉਹ ਹਮੇਸ਼ਾ ਵਾਸਤੇ ਛੱਡ ਕੇ ਚਲਾ ਗਿਆ। ਪਿਓ ਦੀ ਦੁਨੀਆਂਦਾਰੀ ਤਾਂ ਸਮਝ ਹੀ ਨਾ ਸਕੀ। ਪਿਓ ਦੇ ਜਾਣ ਤੋਂ ਬਾਅਦ ਹੀ ਬੱਚੇ ਫਿਕਰਮੰਦ ਹੁੰਦੇ ਹਨ। ਕੋਈ ਵੀ ਬੱਚਾ ਨਹੀਂ ਚਾਹੁੰਦਾ ਕਿ ਉਹਦਾ ਮਾਂ-ਬਾਪ ਦੁਖੀ ਹੋਵੇ, ਚਿੰਤਿਤ ਹੋਵੇ, ਪਰ ਹਾਲਾਤ, ਮਜਬੂਰੀ, ਬੇਬਸੀ, ਗਰੀਬੀ ਤੇ ਹੋਰ ਬਹੁਤ ਕਾਰਨ ਹੁੰਦੇ ਹਨ ਜਿਹਦੀਆਂ ਟੈਨਸ਼ਨਾਂ ਵਿੱਚ ਮਾਪੇ ਕਦੇ ਨਹੀਂ ਲੰਘ ਸਕਦੇ। ਮਾਂ-ਬਾਪ ਬੇਬਸ ਹੁੰਦੇ ਹਨ, ਕਿਸੇ ਨੂੰ ਕੁਝ ਦੱਸਦੇ ਨਹੀਂ, ਪਰ ਆਪਣੇ ਆਪ ਹੀ ਪਰਦੇ ਹੇਠ ਗੱਲਾਂ ਲੁਕੋ ਲੈਂਦੇ ਹਨ, ਆਪਸ ਵਿੱਚ ਹੀ ਸਾਂਝੀਆਂ ਕਰ ਲੈਂਦੇ ਹਨ। ਪਰ ਜੋਤੀ ਨੂੰ ਕੌਣ ਸਮਝਾਵੇ, ਜੋ ਛੋਟੀ ਉਮਰ ਵਿੱਚ ਹੋਣ ਦੇ ਬਾਵਜੂਦ ਵੀ ਵੱਡੇ ਬੋਝ ਸਮਝ ਲੈਂਦੀ ਸੀ। ਆਪਣੀ ਮਾਂ ਨੂੰ ਦੇਖ ਕੇ ਉਹਨਾਂ ਝੋਰਾ ਜਿਹਾ ਲੱਗਿਆ ਰਹਿੰਦਾ ਕਿ ਪਤਾ ਨਹੀਂ ਇਹੋ ਜਿਹੇ ਕਿਹੜੇ ਦੁੱਖ ਤੇ ਟੈਨਸ਼ਨਾਂ ਹਨ ਜੋ ਮੇਰੀ ਮਾਂ ਬਸ ਸੋਚਦੀ ਹੀ ਰਹਿੰਦੀ। ਰੱਬ ਅੱਗੇ ਮਨੋ ਮਨੀ ਅਰਦਾਸ ਤੇ ਮਿੰਨਤਾਂ ਕਰਦੀ ਕਿ ਰੱਬਾ, ਮੈਨੂੰ ਮੇਰੀ ਮਾਂ ਦੇ ਸਾਰੇ ਦੁੱਖ ਦੇ ਦੇ, ਪਰ ਉਹ ਕੁਝ ਬੁਰਾ ਨਾ ਸੋਚੇ। ਮੈਂ ਤਾਂ ਸੰਭਾਲ ਲਵਾਂਗੀ, ਮੈਨੂੰ ਕੋਈ ਚੀਜ਼ ਮਿਲੇ ਜਾਂ ਨਾ ਮਿਲੇ, ਪਰ ਮੇਰੀ ਮਾਂ ਨੂੰ ਤਰਸਾਈਂ ਨਾ। ਪਰ ਜੋਤੀ ਨੂੰ ਕੀ ਪਤਾ ਹੈ ਕਿ ਪਿਓ ਦੇ ਜਾਣ ਤੋਂ ਬਾਅਦ ਜੋ ਕੁਝ ਇੱਕ ਮਾਂ ਪਤਨੀ ਝੱਲਦੀ ਹੈ, ਉਹਨੂੰ ਕੋਈ ਸਮਝ ਵੀ ਨਹੀਂ ਸਕਦਾ। ਘਰ, ਪਰਿਵਾਰ, ਸਮਾਜ, ਰਿਸ਼ਤੇਦਾਰਾਂ ਨਾਲ ਸੋਚ ਸਮਝ ਕੇ ਚੱਲਣਾ ਪੈਂਦਾ ਹੈ, ਉਹਨਾਂ ਦੇ ਮੁਤਾਬਕ ਜ਼ਿੰਦਗੀ ਨੂੰ ਢਾਲਣਾ ਪੈਂਦਾ ਹੈ। ਪਤੀ ਤੋਂ ਬਾਅਦ ਔਰਤ ਨੂੰ ਸਭ ਤੋਂ ਵੱਧ ਯਕੀਨ ਆਪਣੇ ਬੱਚਿਆਂ 'ਤੇ ਹੁੰਦਾ ਹੈ। ਪਰ ਕਈ ਵਾਰ ਮਾਂ ਜਵਾਕਾਂ ਨੂੰ ਦੁਖੀ ਨਹੀਂ ਕਰਦੀ, ਪਰ ਪਤਾ ਨਹੀਂ ਮਨ ਅੰਦਰ ਕੀ ਕੀ ਲੈ ਕੇ ਸੋਚਦੀ ਰਹਿੰਦੀ। ਮਾਵਾਂ ਤੋਂ ਧੀਆਂ ਦੇ ਦੁੱਖ ਨਹੀਂ ਲੁਕਦੇ, ਪਰ ਧੀ ਪੁੱਤ ਆਪਣੀ ਮਾਂ ਦੇ ਦੁੱਖ, ਚਿੰਤਾਵਾਂ, ਜ਼ਿੰਮੇਵਾਰੀਆਂ ਨੂੰ ਸਮਝਣ ਵਿੱਚ ਥੋੜ੍ਹਾ ਅਣਜਾਣ ਰਹਿੰਦੇ ਹਨ। ਮਾਂ-ਬਾਪ ਦੋਨੋਂ ਵਿੱਚੋਂ ਇੱਕ ਦੇ ਤੁਰ ਜਾਣ ਨਾਲ ਬਹੁਤ ਫਰਕ ਪੈਂਦਾ ਹੈ। ਪਿਓ ਦਾ ਘਾਟਾ ਤਾਂ ਜੋਤੀ ਨੇ ਖਾ ਲਿਆ ਸੀ, ਪਰ ਆਪਣੀ ਮਾਂ ਨੂੰ ਕਦੇ ਇਕੱਲਾ ਮਹਿਸੂਸ ਨਹੀਂ ਹੋਣ ਦਿੰਦੀ ਸੀ। ਹਰ ਵੇਲੇ ਮਾਂ ਨੂੰ ਗੱਲਾਂ ਵਿੱਚ ਉਲਝਾਈ ਰੱਖਦੀ ਸੀ ਕਿ ਉਹਦੀ ਮਾਂ ਦੇ ਦਿਲ ਉੱਤੇ ਕੋਈ ਗੱਲ ਨਾ ਆਵੇ। ਪਰ ਮਾਵਾਂ ਵੀ ਆਪਣੇ ਬੱਚਿਆਂ ਨੂੰ ਦੁੱਖ ਨਹੀਂ ਕਰਨਾ ਚਾਹੁੰਦੀਆਂ।
ਇਸ ਕਰਕੇ ਨਾ ਚਾਹੁੰਦੇ ਹੋਏ ਵੀ ਦਿਲ ਵਿੱਚ ਦੁੱਖ ਤੇ ਚਿਹਰੇ 'ਤੇ ਹਾਸਾ ਰੱਖਦੀਆਂ ਸਨ। ਜੋਤੀ ਆਪਣੀ ਮਾਂ ਨੂੰ ਕੰਮ ਵੀ ਨਹੀਂ ਕਰਨ ਸੀ ਦਿੰਦੀ, ਇਹ ਸੋਚ ਕੇ ਕਿ ਸਾਰੀ ਉਮਰ ਮਾਂ ਨੇ ਕੰਮ ਹੀ ਕੀਤਾ ਹੈ। ਮਾਵਾਂ ਆਪਣੇ ਢਿੱਡ ਲੋਕਾਂ ਕੋਲੋਂ ਲੁਕਾ ਸਕਦੀਆਂ, ਪਰ ਧੀਆਂ ਤੋਂ ਮਾਵਾਂ ਦੇ ਦੁਖੀ ਢਿੱਡ ਕਦੇ ਨਹੀਂ ਲੁਕਦੇ, ਭਾਵੇਂ ਮਾਂ ਕਿੰਨਾ ਵੀ ਲੁਕਾਉਣ ਦੀ ਕੋਸ਼ਿਸ਼ ਕਿਉਂ ਨਾ ਕਰੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।